ਤੇ ਨਾਲ ਸਾਡੇ ਬਿੱਟੂ ਜੀ ਤੇ ਨਾਲ ਹੀ ਸਾਰੇ ਜਿਹੜੇ ਕਾਂਗਰਸ ਪਾਰਟੀ ਦੇ ਮੋਢੀ ਆਗੂ ਸਹਿਬਾਨ ਅਬੋਹਰ ਦੇ, ਫਿਰੋਜ਼ਪੁਰ ਦੇ, ਜਲਾਲਾਬਾਦ ਦੇ, ਫਾਜ਼ਿਲਕਾ ਦੇ, ਫਿਰੋਜ਼ਪੁਰ ਦਿਹਾਤੀ ਦੇ, ਸ਼ਹਿਰੀ ਦੇ, ਉਹ ਸਾਰੇ ਜਾਣੇ ਸਾਡੇ ਕੰਟੈਸਟਡ ਕੈਂਡੀਡੇਟਸ ਜਿਹੜੇ ਸੀਗੇ, ਚਾਹੇ ਉਹ ਰੂਬੀ ਜੀ ਹੈ, ਚਾਹੇ ਰਜਿੰਦਰ ਕੌਰ ਬੱਲੂਆਣਾ ਜੀ ਹੈ, ਸਾਰੇ ਸਾਥੀ ਅੱਜ ਬਲਾਕਾਂ ਦੇ ਪ੍ਰਧਾਨ, ਹੋਰ ਯੂਥ ਕਾਂਗਰਸ ਨਾਲ ਵੀ ਤਾਲੁਕਾਤ ਰੱਖਣ ਵਾਲੇ ਅੱਜ ਅਸੀਂ ਇੱਥੇ ਇਕੱਠੇ ਕੀਤੇ ਸੀ, ਮੁਕਤਸਰ ਜ਼ਿਲ੍ਹੇ ਦੇ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ, ਫਿਰੋਜ਼ਪੁਰ ਫਾਜ਼ਿਲਕਾ ਦੇ, ਜਿੱਥੇ ਸਾਰਿਆਂ ਨੇ ਚਿੰਤਾ ਜ਼ਾਹਿਰ ਕੀਤੀ, ਆਪਦੀ ਪ੍ਰਗਟ ਕੀਤੀ ਕਿ ਬਹੁਤ ਮਾੜੇ ਹਾਲਾਤ ਨੇ ਸਾਡੇ ਪੰਜਾਬ ਦੇ। ਪਰਮਾਤਮਾ ਸਾਡੇ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਇਸ ਬੁਰੀ ਨਜ਼ਰ ਤੋਂ ਔਰ ਇਸ ਆਫਤ ਤੋਂ ਬਚਾ ਕੇ ਰੱਖੇ। ਇਹਦੇ ਨਾਲ ਨਾਲ ਮਗਰਲੇ ਕਈ ਦਿਨਾਂ ਤੋਂ ਸਾਡੇ ਸਾਥੀ ਔਰ ਮੈਂ ਖੁਦ ਆਪ ਉਹਨਾਂ ਦੇ ਨਾਲ ਅਸੀਂ ਫਿਰੋਜ਼ਪੁਰ ਦਾ ਵੀ ਦੌਰਾ ਕੀਤਾ, ਅਸੀਂ ਫਾਜ਼ਿਲਕਾ ਦਾ ਵੀ ਦੌਰਾ ਕੀਤਾ, ਅਬੋਹਰ ਦਾ ਵੀ ਕੀਤਾ, ਜਲਾਲਾਬਾਦ ਦਾ ਵੀ ਕੀਤਾ, ਜਿੱਥੇ ਕਾਫੀ ਪਾਣੀ ਆਇਆ ਹੋਇਆ, ਔਰ ਉਹਨਾਂ ਦੀ ਤਿਲ ਫੁੱਲ ਭੇਟਾ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸਾਰੇ ਸਾਡੇ ਕਾਂਗਰਸ ਦੇ ਆਗੂ ਸਾਹਿਬਾਨਾਂ ਨੇ, ਪਿੰਡਾਂ ਚੋਂ ਵੀ ਆਮ ਲੋਕਾਂ ਨੇ। ਵੈਸੇ ਤਾਂ ਪੰਜਾਬ ਦੇ ਵਿੱਚ ਬਹੁਤ ਜਾਂਬਾਜ਼ ਲੋਕ ਹੈ, ਉਹ ਹਰ ਔਖੀ ਘੜੀ ਦੇ ਵਿੱਚ ਪੰਜਾਬੀਆਂ ਦਾ ਸਾਥ ਦਿੰਦੇ, ਪਰ ਅੱਜ ਫਿਰ ਅਸੀਂ ਗੰਭੀਰਤਾ ਨਾਲ ਇੱਕ ਮੀਟਿੰਗ ਕਰਦੇ ਹੋਏ, ਮੈਂ ਪੰਜਾਬ ਦੇ ਹੋਰ ਥਾਵਾਂ ਤੇ ਵੀ ਜਾਣਾ ਹੈ, ਹੁਸ਼ਿਆਰਪੁਰ ਵੀ ਜਾਣਾ ਹੈ, ਨਾਲ ਹੀ ਨਾਲ ਮੈਂ ਅੰਮ੍ਰਿਤਸਰ ਸਾਹਿਬ ਵਿਖੇ ਜਾਣਾ ਹੈ, ਤਰਨਤਾਰਨ ਵੀ ਜਾਣਾ ਹੈ, ਜਾ ਕੇ ਵੀ ਆਏ ਹਾਂ ਪਹਿਲਾਂ। ਤੇ ਸਾਰੇ ਸਾਥੀਆਂ ਨੇ ਕਿਹਾ ਕਿ ਆਪਾਂ ਜੋ ਤੁਸੀਂ ਹੁਕਮ ਲਾਇਆ ਸੀ ਕਿ ਕਿਸੇ ਕੋਈ ਇੱਕ ਤਨਖਾਹ ਦੇਵੇ, ਕੋਈ ਦੋ ਤਨਖਾਹ ਦੇਵੇ, ਕੋਈ ਤਿਲ ਫੁੱਲ ਭੇਟਾ ਸੇਵਾ ਕਰੇ ਆਪਣੀ ਵੱਲੋਂ, ਤਾਂ ਜੋ ਅਸੀਂ ਲੋਕਾਂ ਨੂੰ ਰਾਹਤ ਦਾ ਸਮਾਨ ਉਹਨਾਂ ਦੀ ਜ਼ਰੂਰਤ ਦੇ ਮੁਤਾਬਕ ਜੋ ਉਹਨਾਂ ਨੂੰ ਚਾਹੀਦਾ ਹੈ ਉਹਦੇ ਮੁਤਾਬਕ ਅਸੀਂ ਭੇਜ ਸਕੀਏ ਆਉਣ ਵਾਲੇ ਦਿਨਾਂ 'ਚ, ਕਿਉਂਕਿ ਇਹ ਕਈ ਦਿਨ ਕੰਮ ਚੱਲਦਾ। ਸੋ ਫਿਰ ਅੱਜ ਅਸੀਂ ਇਕੱਠੇ ਹੋਏ, ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪੰਜ ਮੈਂਬਰੀ ਜਿਹੜੀ ਕਮੇਟੀ ਦਾ ਗਠਨ ਕੀਤਾ, ਜਿਹਦੇ ਵਿੱਚ ਕੁਲਵੀਰ ਸਿੰਘ ਜੀਰਾ, ਆਸ਼ੂ ਬਾਂਗੜ, ਦਵਿੰਦਰ ਘੁਬਾਇਆ ਜੀ, ਸ਼ੁਭਦੀਪ ਬਿੱਟੂ ਜੀ, ਨਰਿੰਦਰ ਕੌਣੀ ਜੀ, ਜਿਹੜੇ ਇਹ ਤਾਲਮੇਲ ਰੱਖਣਗੇ ਸਾਰੇ ਹਲਕਿਆਂ ਦੇ ਲੋਕਾਂ ਨਾਲ। WhatsApp ਸਾਰੇ ਜਾਣਿਆਂ ਦਾ, ਅਸੀਂ ਜਿਹੜੇ ਪੱਚੀ ਤੀਹ ਜਾਣੇ ਇਕੱਠੇ ਹੋਏ ਆ ਉਹਨਾਂ ਦਾ WhatsApp ਇੱਕ ਗਰੁੱਪ ਕ੍ਰੀਏਟ ਕਰ ਦਿੱਤਾ ਗਿਆ। ਇਹਨਾਂ ਪੰਜ ਮੈਂਬਰੀ ਕਮੇਟੀ ਨੂੰ ਅਬੋਹਰ ਬੱਲੂਆ ਅਬੋਹਰ, ਬੱਲੂਆਣਾ, ਫਾਜ਼ਿਲਕਾ, ਜਲਾਲਾਬਾਦ ਤੇ ਗੁਰੂ ਹਰਸਹਾਏ ਤੇ ਫਿਰੋਜ਼ਪੁਰ ਜਾਂ ਜੀਰਾ, ਕੋਈ ਵੀ ਰਿਕੁਆਇਰਮੈਂਟ ਆਊਗੀ ਕਿਸੇ ਚੀਜ਼ ਵਸਤੂ ਦੀ, ਉਹ ਸਾਡੀ ਇਹ ਪੰਜ ਮੈਂਬਰੀ ਕਮੇਟੀ ਉਹਦੀ ਖਰੀਦ ਕਰਕੇ ਉੱਥੇ ਪਹੁੰਚਾਉਣ ਦੀ ਉਪਰਾਲਾ ਕਰਾਂਗੇ ਕਿ ਭਾਈ ਜੋ ਜ਼ਰੂਰਤ ਸੀ ਉਹ ਅਸੀਂ ਲੈ ਕੇ ਦਿੱਤਾ। ਕਿ ਇਹਦੀ ਜ਼ਰੂਰਤ ਨਹੀਂ ਹੁੰਦੀ, ਰਾਸ਼ਨ ਬਹੁਤ ਸਾਰਾ ਦੇ ਦਿੰਦੇ ਹਾਂ, ਰਾਸ਼ਨ ਦੀ ਜ਼ਰੂਰਤ ਨਹੀਂ, ਮੱਛਰਦਾਨੀ ਦੀ ਜ਼ਰੂਰਤ ਹੈ, ਮੱਛਰਦਾਨੀ ਦੀ ਜ਼ਰੂਰਤ ਨਹੀਂ, ਤੇਲ ਦੀ ਜ਼ਰੂਰਤ ਹੈ, ਕਿਸੇ ਹੋਰ ਪੰਪ ਦੀ ਜ਼ਰੂਰਤ ਹੈ, ਪਾਈਪ ਦੀ ਜ਼ਰੂਰਤ ਹੈ, ਚਾਰੇ ਦੀ ਜ਼ਰੂਰਤ ਹੈ। ਉਹ ਇਹ ਪਰਚੇਜ਼ ਜਿਹੜੇ ਹੈਗੀ ਆ ਕਮੇਟੀ ਜਿਹੜੀ ਹੈ, ਇਹ ਕਮੇਟੀ ਉੱਥੋਂ ਤੱਕ ਇਹ ਹਰ ਚੀਜ਼ ਨੂੰ ਮੁਹੱਈਆ ਕਰਾਊਗੀ ਤੇ ਸਾਡੇ ਜਿਹੜੇ ਅੱਗੇ ਸਾਥੀ ਉੱਥੋਂ ਦੇ ਲੋਕਲ ਲੀਡਰ ਸਾਹਿਬਾਨ ਨੇ ਉਹ ਉੱਥੇ ਪਹੁੰਚਾਉਣਗੇ। ਇਹਦੇ ਨਾਲ ਹੀ ਨਾਲ ਅਸੀਂ ਇੱਕ ਹੈਲਪਲਾਈਨ ਜਿਹੜੇ ਨੰਬਰ ਹੈ ਉਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਚਾਰ ਸਾਥੀਆਂ ਦੀ ਅਸੀਂ ਡਿਊਟੀ ਲਾਈ ਹੈ, ਜਿਹੜੇ ਉੱਥੇ ਆਲਰੇਡੀ ਕੋਆਰਡੀਨੇਟਰ ਵੀ ਹੈ ਸਾਡੇ, ਜਿਨ੍ਹਾਂ ਨੂੰ ਕੋਈ ਵੀ ਰੈਂਡਮ ਇਹਨਾਂ ਹਲਕਿਆਂ ਦਾ ਬੰਦਾ ਕਾਲ ਕਰ ਸਕਦਾ ਵੀ ਸਾਡੇ ਪਿੰਡ ਦੇ ਵਿੱਚ ਆਹ ਦਿੱਕਤ ਹੈ ਤੇ ਇੱਥੇ ਆਹ ਚੀਜ਼ ਮੁਹੱਈਆ ਕਰਾਈ ਜਾਵੇ। ਉਹ ਫਿਰ ਉਹਨੂੰ ਇਤਲਾਹ ਦੇਣਗੇ ਸਾਡੇ ਉੱਥੋਂ ਦੇ ਲੋਕਲ ਲੀਡਰ ਸਾਹਿਬਾਨਾਂ ਨੂੰ, ਉੱਥੇ ਜਾ ਕੇ ਉਹਨਾਂ ਤੋਂ ਪੁੱਛ ਪੜਤਾਲ ਕਰਕੇ ਉਹ ਰਿਕੁਆਇਰਮੈਂਟ ਵੀ ਪੂਰਾ ਕਰਾਂ ਕਰਨਗੇ। ਉਹਦੇ 'ਚ ਦੀਪਕ ਗਰਗ ਨੇ ਸਾਡੇ ਵਾਈਸ ਪ੍ਰਧਾਨ, ਜਿਨ੍ਹਾਂ ਦਾ ਨੰਬਰ ਹੈ ਬਾਨਵੇਂ ਦੋ ਸੌ ਬਵੰਜਾ ਡਬਲ ਜ਼ੀਰੋ ਡਬਲ ਜ਼ੀਰੋ ਵਨ, ਬਾਨਵੇਂ ਦੋ ਸੌ ਬਵੰਜਾ ਡਬਲ ਜ਼ੀਰੋ ਡਬਲ ਜ਼ੀਰੋ ਵਨ। ਭੀਨਾ ਬਰਾੜ ਨੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ, ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਛਿਆਲੀ ਪਚਾਨਵੇਂ ਜ਼ੀਰੋ ਚਾਲੀ। ਜਿਵੇਂ ਦੀਪਕ ਜੀ ਅਬੋਹਰ ਦੇਖਦੇ ਆ, ਉਹਨਾਂ ਨੂੰ ਅਬੋਹਰ ਵਾਸਤੇ ਜਿਹਨੇ ਫੋਨ ਕਰਨਾ ਉਹ ਦੀਪਕ ਜੀ ਨੂੰ ਕਰਨ। ਭੀਨਾ ਬਰਾੜ ਨੇ ਇਹ ਦੇਖ ਰਹੇ ਆ ਆ ਏਰੀਆ ਫਾਜ਼ਿਲਕਾ ਦਾ, ਜਲਾਲਾਬਾਦ ਜਾਂ ਫਾਜ਼ਿਲਕਾ। ਧਣੀ ਵਿਰਕ ਸਾਹਿਬ ਨੇ, ਉਹਨਾਂ ਦਾ ਨੰਬਰ ਹੈ ਛਿਆਨਵੇਂ ਇੱਕ ਸੌ ਸੈਂਤੀ ਛਿਆਨਵੇਂ ਇੱਕ ਸੌ ਸੈਂਤੀ ਡਬਲ ਜ਼ੀਰੋ ਡਬਲ ਜ਼ੀਰੋ ਫਾਈਵ। ਇਹ ਵੇਖਣਗੇ ਫਿਰੋਜ਼ਪੁਰ ਦਾ ਏਰੀਆ ਤੇ ਜੀਰਾ ਦਾ ਏਰੀਆ, ਇਹਨਾਂ ਨੂੰ ਫਿਰੋਜ਼ਪੁਰ ਵਾਲੇ ਤੇ ਜੀਰੇ ਵਾਲੇ ਸੰਪਰਕ ਕਰ ਸਕਦੇ ਆ। ਰਣਜੀਤ ਸਿੰਘ ਨੇ ਸਾਡੇ ਭੋਲੂ ਵਾਲੇ ਤੋਂ, ਉਹਨਾਂ ਦਾ ਨੰਬਰ ਹੈ ਪ੍ਰਧਾਨ ਜੀ ਦਾ ਅਠਾਨਵੇਂ ਸੱਤ ਸੌ ਇਕਾਹਠ ਜ਼ੀਰੋ ਜ਼ੀਰੋ ਇੱਕ ਸੌ ਛਿਆਨਵੇਂ। ਇਹ ਜਲਾਲਾਬਾਦ ਦਾ ਤੇ ਨਾਲ ਗੁਰੂ ਹਰਸਹਾਏ ਦਾ, ਇਹ ਏਰੀਏ ਚੋਂ ਜਿਨ੍ਹਾਂ ਨੂੰ ਇਹਨਾਂ ਇਹਨਾਂ ਲੋਕਾਂ ਨੂੰ ਲੋਕ ਫੋਨ ਕਰਨਗੇ, ਇਹ ਸਾਡੇ ਸਮਝ ਲਓ ਕਿ ਕੰਟਰੋਲ ਰੂਮ ਨੰਬਰ ਹੈਗੇ ਨੇ, ਇਹ ਸਾਥੀ ਚੱਲਦੇ ਫਿਰਦਾ ਕੰਟਰੋਲ ਰੂਮ। ਸੋ ਨਾਲ ਹੀ ਨਾਲ ਅੱਜ ਸਾਰੇ ਸਾਥੀਆਂ ਨੇ ਮਿਲ ਕੇ ਆਪਣੀ ਸ਼ਰਧਾ ਦੇ ਮੁਤਾਬਕ, ਆਪਣੀ ਜੇਬ ਦੇ ਮੁਤਾਬਕ ਚਾਲੀ ਲੱਖ ਰੁਪਇਆ ਅੱਜ ਅਸੀਂ ਇਹਨਾਂ ਸੱਜਣਾ ਨੇ ਇਕੱਠਾ ਕੀਤਾ, ਜਿਹੜਾ ਕੇਵਲ ਤੇ ਕੇਵਲ ਫਿਰੋਜ਼ਪੁਰ ਜ਼ਿਲ੍ਹਾ ਜਿਹੜਾ ਪੁਰਾਣਾ ਸੀਗਾ, ਫਾਜ਼ਿਲਕਾ ਫਿਰੋਜ਼ਪੁਰ, ਇਹਦੇ ਵਿੱਚ ਇਸ ਚਾਲੀ ਲੱਖ ਰੁਪਏ ਦੇ ਨਾਲ ਅਸੀਂ ਸੇਵਾ ਨਿਭਾਵਾਂਗੇ। ਇਹਦੇ ਤੋਂ ਵੱਖਰੀ ਵੀ ਅਸੀਂ ਜੋ ਸੇਵਾ ਹੋਈ ਹੈ ਤਾਂ ਆਪਦੀ ਜੇਬ ਚੋਂ ਖਰਚ ਕੀਤੀ ਹੈ, ਕਿਉਂਕਿ ਅੱਜ ਕੱਲ੍ਹ ਪਹਿਲਾਂ ਆਪ ਆਪਣੀ ਜੇਬ ਚੋਂ ਖਰਚ ਕਰਨਾ ਚਾਹੀਦਾ, ਫਿਰ ਲੋਕਾਂ ਤੋਂ ਕਿਸੇ ਸਾਥੀ ਸੱਜਣ ਤੋਂ ਡਿਮਾਂਡ ਕਰਨੀ ਚਾਹੀਦੀ ਹੈ। ਸੋ ਚਾਲੀ ਲੱਖ ਰੁਪਏ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀ ਜ਼ਰੂਰਤ ਹੋਈ ਅਸੀਂ ਉੱਥੇ ਚੀਜ਼ਾਂ ਪਹੁੰਚਾਈਏ, ਕਿਉਂਕਿ ਸਾਰਿਆਂ ਦੀ ਸੇਵਾ ਦੇ ਨਾਲ ਹੌਲੀ ਹੌਲੀ ਜਿਹੜਾ ਇਹ ਕਾਰਜ ਹੈ ਇਹਨੂੰ ਅਸੀਂ ਸਫਲ ਕਰ ਲਾਂਗੇ। ਸੋ ਅੱਜ ਦੀ ਮੀਟਿੰਗ ਇਸ ਕਰਕੇ ਬੁਲਾਈ ਗਈ ਸੀ ਔਰ ਮੈਂ ਤਮਾਮ ਸਾਥੀਆਂ ਦਾ, ਉਹਨਾਂ ਸੱਜਣਾਂ ਦਾ, ਜਿਨ੍ਹਾਂ ਸਾਰਿਆਂ ਨੇ ਆਪਦੀ ਸ਼ਰਧਾ ਦੇ ਮੁਤਾਬਕ ਇਹ 'ਚ ਸੇਵਾ ਪਾਈ ਹੈ, ਸੋ ਮੈਂ ਉਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਹਾਂ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਹਰ ਥਾਂ ਤੇ ਉੱਥੇ ਇੱਕ ਸ਼ਾਮਿਆਨਾ ਲਾ ਕੇ ਕੰਟਰੋਲ ਰੂਮ ਵੀ ਬਣਾਵਾਂਗੇ ਉੱਥੇ ਲੋਕਲ ਵੀ ਇਹਨਾਂ ਸ਼ਹਿਰਾਂ ਦੇ ਵਿੱਚ, ਤਾਂ ਜੋ ਕਿਸੇ ਨੂੰ ਦਿੱਕਤ ਹੈ ਤਾਂ ਉੱਥੇ ਸਾਡੇ ਇਹਨਾਂ ਕੰਟਰੋਲ ਰੂਮਸ ਤੇ ਉਹ ਵਿਅਕਤੀ ਆਪਣਾ ਸੁਨੇਹਾ ਪਹੁੰਚਾ ਦੇਣ ਤੇ ਫਿਰ ਅਸੀਂ ਉਹਨਾਂ ਕੋਲੇ ਜਿਹੜੀ ਬਣਦੀ ਚੀਜ਼ ਆ ਉਹ ਮੁਹੱਈਆ ਕਰਾਵਾਂਗੇ। ਸੋ ਅੱਜ ਦੀ ਬੇਸਿਕਲੀ ਇਹੀ ਮੀਟਿੰਗ ਅਸੀਂ ਰੱਖੀ ਸੀ। ਇਸੇ ਤਰ੍ਹਾਂ ਹੀ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਇਹ ਜਿੱਥੇ ਜਿੱਥੇ ਹੜ੍ਹ ਆਇਆ ਉਹ ਜ਼ਿਲ੍ਹੇ ਦੇ ਮੁਤਾਬਕ ਕਮੇਟੀਆਂ ਬਣਾ ਕੇ ਤੇ ਰਾਹਤ ਸਮੱਗਰੀ ਲੈ ਕੇ ਭੇਜਾਂਗੇ। ਇਹਦੇ ਬਾਰੇ ਜੇ ਮੈਂ ਕਿਸੇ ਦੇ ਵਿਧਾਇਕ ਵਾਸਤੇ ਤੇ ਕਿਸੇ ਵਾਸਤੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਅੱਜ ਬਹੁਤ ਔਖੀ ਘੜੀ ਹੈ, ਇਹਦੇ 'ਚ ਬਹੁਤ ਸਾਰੀਆਂ ਗੱਲਾਂ ਹੈ, ਪਤਾ ਨਹੀਂ ਹੋ ਸਕਦਾ ਕਿ ਹੜ੍ਹਾਂ ਤੋਂ ਧਿਆਨ ਉਧਰ ਨੂੰ ਲੈ ਕੇ ਜਾਣਾ ਹੋਵੇ, ਬਟ ਹਾਂ ਮੈਂ ਇਹਨਾਂ ਗੱਲਾਂ ਤੇ ਅੱਜ ਟਿੱਪਣੀ ਕਰਦਾ ਨਹੀਂ ਚੰਗਾ ਲੱਗਦਾ ਕਿ ਲੋਕ ਚੀਕਾਂ ਮਾਰਦੇ ਇੱਧਰੋਂ ਧਿਆਨ ਇੱਧਰ ਨੂੰ ਲੈ ਜਾਓ, ਇਹ ਆਦਤ ਰਹੀ ਆਮ ਆਦਮੀ ਪਾਰਟੀ ਦੀ। ਸੋ ਬਾਹਲਾ ਅੱਜ ਨਹੀਂ ਗੱਲ ਕਰਦੇ, ਇਹਦੇ ਤੇ ਗੱਲ ਕਰਾਂਗੇ ਜਿੱਦੇ ਮੇਰੇ ਪੰਜਾਬ ਦੇ ਲੋਕ ਥੋੜ੍ਹਾ ਜਿਹਾ ਸਾਹ ਆ ਗਿਆ, ਸੌਖੇ ਹੋ ਗਏ। ਜ਼ਰੂਰ ਕੀ ਹੋਇਆ ਉਹਦੇ ਤੇ ਵੀ ਗੱਲ ਕਰਾਂਗੇ, ਕਿਉਂ ਹੋਇਆ ਉਹਦੇ ਤੇ ਵੀ ਗੱਲ ਕਰਾਂਗੇ। ਬਾਰੇ ਮੈਨੂੰ ਲੱਗਦਾ ਕਿ ਇਸ ਔਖੀ ਘੜੀ ਦੇ ਵਿੱਚ ਮੈਂ ਬਹੁਤੀ ਇਸ ਤੇ ਵੱਲ ਜਾਣਾ ਨਹੀਂ ਚਾਹੁੰਦਾ ਕਿ ਫਲਾਣੇ ਦਾ ਕੀ ਕਸੂਰ ਹੈ, ਫਲਾਣੇ ਦਾ ਕੀ ਕਸੂਰ ਹੈ। ਜਦੋਂ ਆਪਰੇਸ਼ਨ ਸੰਦੂਰ ਸੀਗਾ ਨਾ, ਤਾਂ ਸਾਰਿਆਂ ਨੇ, ਦੇਸ਼ ਨੇ, ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਦੇਸ਼ ਦੀ ਸਰਕਾਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਖੜਾ, ਮਦਦ ਕਰੇ ਔਰ ਦੇਸ਼ ਦੇ ਨਾਲ ਖੜੇ ਆ, ਦੇਸ਼ ਨੂੰ ਬਚਾਏ। ਬਾਅਦ ਚ ਅਸੀਂ ਸਵਾਲ ਕੀਤੇ ਵੀ ਜਹਾਜ਼ ਕਿਉਂ ਡਿੱਗੇ, ਜੰਗ ਕਿਉਂ ਰੋਕੀ ਗਈ, ਟਰੰਪ ਨੇ ਕਿਉਂ ਕੀਤਾ, ਤੁਸੀਂ ਏਅਰ ਫੋਰਸ ਦੇ ਹੱਥ ਕਿਉਂ ਬੱਝੇ ਸਨ। ਬਹੁਤ ਵੱਡੀਆਂ ਕਮੀਆਂ ਹੈ, ਬਹੁਤ ਵੱਡੀ ਇਹਦੇ ਚ ਨਲਾਇਕੀ ਹੈ ਸਰਕਾਰ ਦੀ, ਔਰ ਜੇ ਉਹ ਨਲਾਇਕੀ ਨਾ ਹੁੰਦੀ ਤਾਂ ਸ਼ਾਇਦ ਇੰਨਾ ਵੱਡਾ ਘਟਨਾਕ੍ਰਮ ਨਾ ਹੁੰਦਾ। ਲੇਕਿਨ ਇਹ ਸਾਰੀਆਂ ਗੱਲਾਂ ਤੇ ਬਾਅਦ ਚ ਗੱਲ ਕਰਾਂਗੇ। ਪਹਿਲਾਂ ਸਾਡਾ ਕੰਮ ਹੈ ਸਾਡੇ ਲੋਕਾਂ ਨੂੰ ਬਚਾਉਣਾ, ਉਹਦੇ ਤੇ ਮੈਂ ਅੱਜ ਕੇਵਲ ਅੱਜ ਇਹ ਮੀਟਿੰਗ ਕੀਤੀ ਹੈ ਕਿ ਸਾਡਾ ਕੀ ਫਰਜ਼ ਬਣਦਾ ਹੈ ਐਜ਼ ਏ ਇਨਸਾਨੀਅਤ ਤੇ ਕਾਂਗਰਸ ਪਾਰਟੀ ਦਾ ਕੀ ਫਰਜ਼ ਬਣਦਾ। ਸੋ ਇਸ ਕਰਕੇ ਅਸੀਂ ਸਾਰੇ ਛੋਟੇ ਵੱਡੇ ਲੀਡਰ ਇਕੱਠੇ ਹੋ ਕੇ ਅੱਜ ਇਸ ਕਾਰਜ ਵਾਸਤੇ ਖੜ੍ਹੇ ਇੱਥੇ ਇਕੱਠੇ ਹੋਏ। ਮੈਂ।